ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪ੍ਰੋਫੈਸਰ ਬਲਜਿੰਦਰ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਤੋਂ ਪਿਛਲੇ ਦਿਨਾਂ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾ ਜੀ ਲੁਧਿਆਣਾ ਵਿਖੇ ਰਵਨੀਤ ਬਿੱਟੂ ਜੋ ਕਿ ਭਾਜਪਾ ਦਾ ਲੋਕ ਸਭਾ ਦਾ ਉਮੀਦਵਾਰ ਹੈ ਉਹਦੀ ਚੋਣ ਰੈਲੀ ਨੂੰ ਸੰਬੋਧਨ ਕਰਨ ਆਏ ਸੀਗੇ ਔਰ ਉਹਨਾਂ ਨੇ ਇਹ ਦਾਅਵਾ ਕੀਤਾ ਸੀਗਾ ਕਿ ਰਵਨੀਤ ਬਿੱਟੂ ਪਿਛਲੇ 5 ਸਾਲਾਂ ਤੋਂ ਉਹਨਾਂ ਦਾ ਇੱਕ ਬਹੁਤ ক্লোਜ਼ ਮਿੱਤਰ ਹੈ। ਔਰ ਉਹ ਆਪਣੀ ਦੋਸਤੀ ਤੇ ਮਾਣ ਕਰ ਰਹੇ ਸੀਗੇ। ਔਰ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਰਵਨੀਤ ਬਿੱਟੂ ਦੇ ਦਾਦਾ ਬੈਂ ਸਿੰਘ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਸੀਗੇ। ਉਹਨਾਂ ਨੂੰ ਜਿਹੜਾ ਲੋਕਾਂ ਨੇ ਮਾਰਿਆ ਭਾਵ ਐਜਕਤਾ ਸਿੰਘ ਜੀ ਹਵਾਰਾ, ਭਾਜਕਤਾ ਸਿੰਘ ਤਾਰਾ, ਭਾਜ ਪਿਉਰਾ ਜੀ, ਰਾਜੋਵਾਨਾ ਜੀ ਅਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਹਵਾਲਾ ਦਿੰਦੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਬਿਆਨ ਸਿੰਘ ਨੂੰ ਮਾਰਿਆ ਹੈ ਉਹਨਾਂ ਦੀ ਰਿਹਾਈ ਬਿਲਕੁਲ ਵੀ ਨਹੀਂ ਕੀਤੀ ਜਾਏਗੀ ਇਹ ਬੜਾ ਹੈਰਾਨਗੀ ਵਾਲਾ ਇੱਕ ਬਿਆਨ ਸੀਗਾ ਜਿਸ ਨੇ ਕਿ ਪੰਜਾਬ ਦੇ ਵਿੱਚ ਇੱਕ ਬੜੀ ਸੰਸਨੀ ਮਚਾਈ ਔਰ ਉਸ ਬਿਆਨ ਨੇ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਦਰ ਕੇ ਰੱਖਤਾ ਔਰ ਅੱਜ ਸਿੱਖ ਕੌਮ ਪੰਜਾਬ ਦੇ ਵਿੱਚ ਜਿਹੜੇ ਸਿੱਖ ਵੋਟਰਸ ਨੇ ਉਹ ਅੱਜ ਇਹ ਗੱਲਾਂ ਕਰ ਰਹੇ ਨੇ ਕਿ ਅਮਿਤ ਸ਼ਾਹ ਨੇ ਭਾਰਤ ਦੇ ਸੰਵਿਧਾਨ ਨੂੰ ਭਾਰਤ ਦੇ ਕਾਨੂੰਨ ਨੂੰ ਭਾਰਤੀ ਨਿਆਂਪਾਲਿਕਾ ਨੂੰ ਸਿੱਖਾਂ ਦੇ ਜਜ਼ਬਾਤਾਂ ਨੂੰ ਅਤੇ ਇਨਸਾਫ ਨੂੰ ਸਭ ਕੁਝ ਹੀ ਕੁਰਬਾਨ ਕਰਕੇ ਰੱਖਤਾ ਰਵਨੀਤ ਬਿੱਟੂ ਨਾਲ ਆਪਣੇ ਪਿਛਲੇ 5 ਸਾਲਾਂ ਦੀ ਦੋਸਤੀ ਨੂੰ ਤੇ ਉਤੇ ਬੜੇ ਹੈਰਾਨ ਕੀ ਦੀ ਗੱਲ ਹੈ ਕਿ ਇੱਕ ਵਿਅਕਤੀ ਦਾ ਕਿਸੇ ਨਾਲ ਦੋਸਤੀ ਹੈ ਔਰ ਉਹ ਸਾਰੇ ਹੀ ਕਾਨੂੰਨ ਨੂੰ ਛਿੱਕੇ ਟੰਕੇ ਕਹਿ ਰਿਹਾ ਹੈ ਕਿ ਭਈ ਇਹਦੇ ਦਾਦਾ ਜੀ ਨੂੰ ਜਿਹੜਾ ਲੋਕਾਂ ਨੇ ਮਾਰਿਆ ਸੀਗਾ ਭਾਵ ਜਿਹੜੇ ਕਿ ਅੱਜ ਬੰਦੀ ਸਿੰਘ ਨੇ ਜਿਹਨਾਂ ਦੀ ਰਿਹਾਈ ਦੀ ਮੰਗ ਦੇਸ਼ ਫਿਰੇ ਸਿਆਸੀਆਂ ਸੰਗਤਾ ਕਰ ਰਹੀਆਂ ਨੇ ਉਹਨਾਂ ਦੀ ਰਿਹਾਈ ਨੂੰ ਅਮਿਤ ਸ਼ਾਹ ਕਹਿੰਦੇ ਕਿ ਵੀ ਮੈਂ ਨਹੀਂ ਰਿਹਾ ਕਰਨਾ ਇਥੋਂ ਪਤਾ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਸਿੱਖਾਂ ਦੇ ਪ੍ਰਤੀ ਕਿੰਨੀ ਹਮਦਰਦ ਹੈ ਇਥੋਂ ਪਤਾ ਲੱਗਦਾ ਹੈ ਕਿ ਬੰਦੀ ਸਿੰਘਾਂ ਨੂੰ ਜਾਣ ਬੁਝ ਕੇ ਰਿਹਾਨੇ ਕੀਤਾ ਜਾ ਰਿਹਾ ਔਰ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਇੱਕ ਰੰਗ ਦਾ ਪੱਤਾ ਬਣਾ ਕਰਕੇ ਇੱਕ ਚੋਣਾਂ ਦਾ ਇੱਕ ਵੋਟਾਂ ਦਾ ਮੁੱਦਾ ਲੈ ਕਰਕੇ ਉਹਨਾਂ ਨੂੰ ਰੱਖਿਆ ਹੋਇਆ ਹੈ ਕਿ ਜਿਸਲੇ ਵਿੱਚ ਓਣਾ ਆਣ ਗਿਆ ਵੋਟਾਂ ਆਣ ਗਿਆ ਉਸ ਲਈ ਇਸ ਮੁੱਦੇ ਦੇ ਉੱਤੇ ਅਸੀਂ ਹਿੰਦੂ ਭਰਾਵਾਂ ਦਾ ਹਿੰਦੂਆਂ ਦਾ ਵੱਤ ਵਤ ਵੋਟਾਂ ਖਿੱਚਾਂਗੇ ਉਹਨਾਂ ਨੂੰ ਖੁਸ਼ ਕਰਾਂਗੇ ਦੇਖੋ ਭਈ ਅਸੀਂ ਇਹ ਸਿੱਖਾਂ ਦੇ ਬੰਦੀ ਸਿੰਘ ਰਿਆ ਨਹੀਂ ਕੀਤੇ ਔਰ ਅੱਜ ਦੇਖਿਆ ਜਾਏ ਕਿ ਮਨੁੱਖੀ ਅਧਿਕਾਰਾਂ ਦੀ ਐਂਗਲ ਤੋਂ ਵੀ ਜੇ ਦੇਖਿਆ ਜਾਏ ਤਾਂ ਵੀ ਅਮਿਤ ਸ਼ਾਦਾ ਇਹ ਬਿਆਨ ਜਿਹੜਾ ਹੈ ਇੱਕ ਅਲੜਪਣ ਦੀ ਇਮੈਚਿਓਰਿਟੀ ਦਾ ਸਾਈਨ ਹੈਗਾ ਹੈ ਔਰ ਇਸ ਬਿਆਨ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਬੜੇ ਪਿਆਰ ਤੇ ਅਮਨ ਦੇ ਨਾਲ ਰਹਿ ਰਿਹਾ ਹੈ ਉਸ ਭਾਈਚਾਰੇ ਦੇ ਵਿੱਚ ਵੀ ਉਹਨਾਂ ਨੇ ਲਕੀਰ ਖਿੱਚਣ ਦੀ ਕੋਸ਼ਿਸ਼ ਕੀਤੀ ਹੈ ਸੋ ਇਹ ਬਿਆਨ ਦੀ ਜਥੇਦਾਰ ਜਗਤਾਰ ਸਿੰਘ ਹਵਾਰਾ ਡਟ ਕੇ ਇਹਦੀ ਵਿਰੋਧਤਾ ਕਰਦੀ ਹੈ ਇਹ ਬਿਆਨ ਜਿਹੜਾ ਹੈ ਨਿੰਦਨਯੋਗ ਹੈ ਪੰਜਾਬ ਦੇ ਭਵਿੱਖ ਵਾਸਤੇ ਇੱਕ ਸੁਰੱਖਿਆ ਵਾਸਤੇ ਤੇ ਪੰਜਾਬ ਦੀ ਸ਼ਾਂਤੀ ਵਾਸਤੇ ਇਹ ਬੜਾ ਵੱਡਾ ਇੱਕ ਚੁਣੌਤੀ ਭਰਿਆ ਬਿਆਨ ਹੈਗਾ ਹੈ ਮੈਂ ਸਮਝਦਾ ਹਾਂ ਅਮਿਤ ਸ਼ਾਹ ਜੀ ਨੂੰ ਆਪਣੇ ਆਪ ਨੂੰ ਐਹੋ ਜਿਹੇ ਬਿਆਨਾਂ ਤੋਂ ਦੂਰ ਰੱਖਣਾ ਚਾਹੀਦਾ ਹੈ ਔਰ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ ਹੈ ਔਰ ਦੂਜੀ ਮੰਦਭਾਗੀ ਗੱਲ ਕੀ ਹੋਈ ਹੈ ਪੰਜਾਬ ਦੇ ਵਿੱਚ ਕਿ ਗੁਰਮੀਤ ਰਾਮ ਰਹੀਮ ਜਿਹੜਾ ਕਿ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਦੋਸ਼ੀ ਵੀ ਹੈ ਉਸ ਵਿਅਕਤੀ ਨੂੰ ਅਦਾਲਤ ਨੇ ਬਰੀ ਕਰ ਦਿੱਤਾ ਹੈ ਉਮਰ ਕਤਲ ਦੇ ਕੇਸ ਦੇ ਵਿੱਚ ਬੜੀ ਹੈਰਾਨਕੀ ਦੀ ਗੱਲ ਹੈ ਕਿ ਦੋਨੋਂ ਚੀਜ਼ਾਂ ਚੋਣਾਂ ਦੇ ਬਿਲਕੁਲ ਲਾਗੇ-ਚਾਕੇ ਹੋ ਰਹੀਆਂ ਨੇ ਪਹਿਲੀ ਜੂਨ 2024 ਨੂੰ ਪੰਜਾਬ ਦੇ ਵਿੱਚ ਵੀ ਚੋਣਾਂ ਹੋਣੀਆਂ ਨੇ ਵੋਟਾਂ ਪੈਣੀਆਂ ਨੇ ਤੇ ਹਰਿਆਣੇ ਦੇ ਵਿੱਚ ਵੀ ਪੈਣੀਆਂ ਨੇ ਹੋਰ ਗੁਰਮੀਤ RAM ਰਹੀੰਦਾ ਦਾ ਪ੍ਰਭਾਵ ਬਹੁਤ ਸਾਰੀਆਂ ਲੋਕ ਸਭਾ ਦੀ ਕੌਨਸਟਿਟੂਐਂਸੀ ਦੇ ਵਿੱਚ ਜਿਹੜਾ ਹੈ ਪੰਜਾਬ ਦੇ ਵਿੱਚ ਵੀ ਹੈ ਮਾਲਵੇ ਵਿੱਚ ਵੀ ਹੈਗਾ ਹੈ ਤੇ ਹਰਿਆਣੇ ਵਿੱਚ ਵੀ ਹੈਗਾ ਹੋਰ ਹਰ ਥਾਂ ਦੇ ਉੱਤੇ ਇਹਦੀਆਂ ਵੋਟਾਂ ਜਿਹੜੇ ਜਿਹੜੇ ਡੇਰਾ ਪ੍ਰੇਮੀ ਨੇ ਉਹਨਾਂ ਦੀਆਂ ਵੋਟਾਂ ਨੂੰ ਖਿੱਚਣ ਵਾਸਤੇ ਇਹ ਸਾਰਾ ਕੁਝ ਇੱਕ ਮੈਨੇਜ ਕੀਤਾ ਗਿਆ ਹੈ ਇਹ ਰਾਜਨੀਤਿਕ ਤੌਰ ਤੇ ਅਸੀਂ ਸਮਝਦੇ ਹਾਂ ਕਿ ਇਹ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਨੇ ਉਹ ਸਿੱਖਾਂ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਹੈ ਉਹਨਾਂ ਦੇ ਜਕਮਾ ਤੇ ਲੂਣ ਸੁੱਟਿਆ ਜਾ ਰਿਹਾ ਹੈ ਕਿਉਂਕਿ ਇਹ ਵਿਅਕਤੀ ਬੇਅਦਬੀਆਂ ਦੇ ਵਿੱਚ ਵੀ ਦੋਸ਼ੀ ਹੈ ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜਾ ਸੋਆਂਗ ਰਚਨ ਦੇ ਵਿੱਚ ਵੀ ਇਹ ਵਿਅਕਤੀ ਦੋਸ਼ੀ ਹੈ ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਇੱਕ ਅਹਿਮ ਮਖੌਟਾ ਇਹ ਕਹਿਣਾ بار-बार ਕਿ ਜੀ ਨਰਿੰਦਰ ਮੋਦੀ ਜੀ ਸਿੱਖਾਂ ਦੇ ਬਹੁਤ ਵੱਡੇ ਹਿਤਾਚੀ ਨੇ ਹੁਣ ਇਹ ਕਹਿ ਕੇ ਹਟੇ ਨੇ ਉਹ ਅਸਤਕ ਕੁੱਝਦੇ ਆ ਕਿ ਜੇ ਹਿਤਾਚੀ ਹੈਗੇ ਹੋ ਤੇ ਕਿੱਥੇ ਹੈਗਾ ਹੈ ਦੁਆਰਾ ਜਿਹੜਾ ਹਰਦਵਾਰ ਦਾ ਗਿਆਨ ਕੋਝੜੀ ਇੱਥੇ ਹੈ ਡਾਂਗਮਾਰ ਗੁਰਦੁਆਰਾ ਗੁਰਦੁਆਰੇ ਇਹਨਾਂ ਨੇ ਟਾਏ ਇਹ ਫਿਰ ਵੀ ਹਤਾਸ਼ੀ ਉਹ ਇਸ ਕਰਕੇ ਅਸੀਂ ਪੰਜਾਬ ਦੇ ਜਿਹੜੀ ਵੋਟਰਸ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਭਾਈ ਭਾਰਤੀ ਜਨਤਾ ਪਾਰਟੀ ਦੇ ਛਲਾਵਿਆਂ ਵਿੱਚ ਨਾ ਆਇਓ ਭਾਰਤੀ ਜਨਤਾ ਪਾਰਟੀ ਇੱਕ ਪੋਲਰਾਈਜੇਸ਼ਨ ਕਰ ਰਹੀ ਹੈ ਧਰੂਵਿਕरण ਕਰ ਰਹੀ ਹੈ ਵੋਟਾਂ ਦਾ ਬਚ ਕੇ ਰਹਿਣ ਦੀ ਲੋੜ ਹੈ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੀ ਹੈ ਅਸੀਂ ਉਸ ਦੇ ਵਿਰੁੱਧ ਆ ਗਏ ਆ ਤੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਨਾ ਪਈਆਂ ਜਾਣ ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਅਗੇਂਸਟ ਹੈ ਵਾਇਗੁਰਜੀ ਕਾਲਸਾ ਵਾਇਗੁਰਜੀ ਕ